ਨਾਮ ਹੈ ਵਿਜੇ ਕੁਮਾਰ, ਕਾਮਰੇਡ ਵਿਜੇ ਕੁਮਾਰ।
ਇਹ ਜਿਹੜਾ ਪੁਲ ਹੈਗਾ ਉਰੇ ਮੂਨਕ ਤੋਂ ਪਾਤੜਾਂ ਰੋਡ ਦੇ ਉੱਪਰ, ਇਹਦੇ ਹਾਲਾਤ ਜਿਹੜੇ ਬੜੇ ਬੁਰੇ ਹੋਏ ਪਏ ਨੇ ਅੱਜ ਦੇ ਦੌਰ ਦੇ
ਇਹ ਪੁਲ ਲੋਕਾਂ ਦੀ ਮੌਤ ਦਾ ਕਾਰਨ ਬਣਿਆ ਹੋਇਆ, ਸਦੀਆਂ ਤੋਂ ਬਣਿਆ ਹੋਇਆ ਪੁਲ। ਇਸ ਕਨੀ ਸਰਕਾਰ ਕੋਈ ਧਿਆਨ ਨਹੀਂ ਦਿੰਦੀ। ਬਹੁਤ ਵਾਰ ਇੱਥੇ ਹਾਦਸੇ ਹੋ ਗਏ। ਇਹਦੀਆਂ ਪੱਤੀਆਂ ਟੁੱਟੀਆਂ ਹੋਈਆਂ ਨੇ, ਥੱਲਿਓਂ ਬੇਕਾਰ ਹੋਇਆ ਪਿਆ ਬਿਲਕੁਲ। ਸਰਕਾਰ ਹੋਰ ਜਗ੍ਹਾ ਤਾਂ ਪੈਸੇ ਲਾਈ ਜਾਂਦੀ ਹੈ, ਪਰ ਇੱਥੇ ਕੁਝ ਨਹੀਂ ਦੇਖਦੀ ਹੈਗੀ। ਇਹ ਹਰ ਰੋਜ਼ ਮੌਤ ਦਾ ਕਾਰਨ ਹੈ, ਇਹ ਹਰ ਰੋਜ਼ ਦਾ। ਮੇਰਾ ਇੱਥੋਂ ਰੋਜ਼ ਟੱਪਣਾ ਹੁੰਦਾ, ਪਰ ਇੱਥੇ ਦੇਖ ਕੇ ਬੜਾ ਕਈ ਵਾਰੀ ਤਰਸ ਵੀ ਆਉਂਦਾ ਲੋਕਾਂ ਨਾਲ ਜਦ ਹਾਦਸੇ ਹੁੰਦੇ ਨੇ, ਪਰ ਇੱਥੇ ਦਾ ਕੋਈ ਵਿਧਾਇਕ, ਕੋਈ ਸਰਕਾਰ ਕੋਈ ਧਿਆਨ ਨਹੀਂ ਦਿੰਦੀ।
ਬੜੇ ਪਰਿਵਾਰ ਆਪਣੀਆਂ ਗੱਡੀਆਂ ਸਮੇਤ ਟੱਪਦੇ ਨੇ ਉਰੋਂ ਦੀ।
ਬਹੁਤ ਪਰਿਵਾਰ ਨੇ ਜਿਹੜੇ ਇੱਥੇ ਗੱਡੀਆਂ ਸਮੇਤ ਕਈ ਵਾਰੀ ਡਿੱਗੇ ਵੀ ਨੇ, ਹਾਦਸਾ ਵੀ ਹੋਇਆ। ਤੇ ਸਰਕਾਰ ਨੇ 2 ਕੁ ਮਿੰਟ ਕਹਿੰਦੀ ਹੈ ਵੀ ਹਾਂ ਬਣਾਵਾਂਗੇ, ਬਣਾਵਾਂਗੇ, ਪਰ ਬਣਾਉਂਦਾ ਕੋਈ ਨਹੀਂ ਹੈ। ਇਹ ਮੇਨ ਸੜਕ ਹੈ, ਮੇਨ ਪਟਿਆਲੇ ਦੀ ਹਾਈਵੇ ਹੈ ਇਹ।
ਤੇ ਜਿਹੜਾ ਹਾਦਸੇ ਬੜੇ ਹੁੰਦੇ ਨੇ, ਭਾਰੀ ਸਾਧਨ ਪੁਲ ਉੱਤੋਂ ਹੀ ਟੱਪਦੇ ਨੇ, ਪੁਲ ਕਮਜ਼ੋਰ ਹੈ ਕਿ ਡਿੱਗ ਵੀ ਸਕਦਾ?
ਇਹ ਪੁਲ ਬਿਲਕੁਲ ਕਮਜ਼ੋਰ ਹੈ, ਡਿੱਗਣ ਦੇ ਕਿਨਾਰੇ ਹੈ। ਸਾਰੀ ਰਾਜਸਥਾਨ ਨੂੰ ਜਾਂਦੀ ਭਾਰੀ ਮਸ਼ੀਨਰੀ ਇੱਥੋਂ ਟੱਪ ਕੇ ਜਾਂਦੀ ਹੈ, ਪਰ ਇਹਦੇ ਕੰਨੀ ਕੋਈ ਧਿਆਨ ਨਹੀਂ ਦਿੰਦਾ। ਸਾਰੇ ਲੀਪਾ ਪੋਚੀ ਕਰਕੇ ਚਲੇ ਜਾਂਦੇ ਨੇ।
ਇੱਥੋਂ ਦਾ ਸੀਐਮ ਵੀ ਟੱਪਦਾ ਹੈ।
ਇੱਥੋਂ ਦਾ ਮੁੱਖ ਮੰਤਰੀ ਵੀ ਟੱਪਦਾ, ਇੱਥੋਂ ਹਰਿਆਣੇ ਦਾ ਵੀ ਮੁੱਖ ਮੰਤਰੀ ਟੱਪਦਾ ਕਈ ਵਾਰੀ। ਹਰਿਆਣੇ ਦੇ ਵੀ ਮੰਤਰੀ ਟੱਪਦੇ ਨੇ ਇੱਥੋਂ, ਪੰਜਾਬ ਦੇ ਤਾਂ ਟੱਪਦੇ ਹੀ ਟੱਪਦੇ ਨੇ। ਇਹ ਭਗਵੰਤ ਮਾਨ ਦੇ ਏਰੀਏ ਦਾ ਪਿੰਡ ਹੈ, ਪਰ ਇੱਥੇ ਕੋਈ ਧਿਆਨ ਨਹੀਂ ਦਿੰਦੇ।
ਇਹ ਜਿਹੜਾ ਹੈਗਾ ਜੀ, ਪਹਿਲਾਂ ਆਪਾਂ ਦੇਖਿਆ ਵੀ ਨਦੀਆਂ ਨਾਲਿਆਂ 'ਚ ਬਹੁਤ ਬੱਸਾਂ ਡਿੱਗੀਆਂ ਨੇ ਪਿਛਲੇ ਸਮੇਂ ਦੌਰਾਨ। ਸਰਕਾਰ ਮੁਆਵਜ਼ਾ ਦੇ ਕੇ ਜਿਹੜਾ ਉਹ ਚੀਜ਼ਾਂ ਬੰਦ ਕਰ ਦਿੰਦੀ ਹੈ, ਲੋਕ ਭੁੱਲ ਜਾਂਦੇ ਨੇ।
ਦੇਖੋ, ਸਰਕਾਰ ਮੁਆਵਜ਼ਾ ਵੀ ਦੇ ਦਿੰਦੀ ਹੈ, ਪਰ ਮੁਆਵਜ਼ੇ ਨਾਲ ਬੰਦੇ ਦੀ ਜ਼ਿੰਦਗੀ ਤਾਂ ਨਹੀਂ ਮਿਲਦੀ ਹੈ, ਲੋਕਾਂ ਦਾ ਜੀਵਨ ਤਾਂ ਨਹੀਂ ਮਿਲਦਾ ਹੈ। ਮੁਆਵਜ਼ੇ ਨਾਲ ਕੋਈ ਮਾਨਸਿਕ ਸੰਤੁਸ਼ਟੀ ਚਲੋ ਆਰਥਿਕ ਹੋ ਜਾਂਦੀ ਹੈ ਮਾੜੀ ਮੋਟੀ, ਪਰ ਇਹ ਹੁੰਦਾ ਹੀ ਕਿਉਂ ਹੈ? ਜਦ ਸਰਕਾਰ ਲੋਕਾਂ ਤੋਂ ਟੈਕਸ ਲੈਂਦੀ ਹੈ, ਸਰਕਾਰ ਲੋਕਾਂ ਤੋਂ ਪੈਸੇ ਇਕੱਠੇ ਕਰਦੀ ਹੈ, ਪਰ ਹੋਰ ਜਗ੍ਹਾ ਵਾਸਤੇ ਲੋਕ ਪੈਸੇ ਆ ਜਾਂਦੇ ਨੇ, ਉਰੇ ਪੈਸੇ ਨਹੀਂ ਲਾਉਂਦੇ ਹੈਗੇ। ਇਸ ਕਰਕੇ ਸਰਕਾਰਾਂ ਨਲਾਇਕ ਸਰਕਾਰਾਂ ਨੇ, ਚਾਹੇ ਉਹ ਕੋਈ ਸਰਕਾਰ ਹੋਵੇ। ਹੁਣ ਇਹ ਆਪ ਵਾਲੇ ਸੀਗੇ, ਆਪ ਵਾਲਿਆਂ ਦੇ ਸਾਰੇ ਐਮਐਲਏ ਇੱਥੋਂ ਦੀ ਟੱਪਦੇ ਨੇ, ਪਰ ਕੋਈ ਗੌਰ ਨਹੀਂ ਕਰਦਾ।
ਕੀ ਲੱਗਦਾ ਵੀ ਹਾਦਸੇ ਤੋਂ ਪਹਿਲਾਂ, ਕਿਸੇ ਹਾਦਸੇ, ਵੱਡਾ ਹਾਦਸਾ ਹੋਣ ਤੋਂ ਪਹਿਲਾਂ ਬਣ ਜੂਗਾ ਜਾਂ ਫਿਰ ਬਾਅਦ ਚੋਂ ਬਣੂਗਾ?
ਇਹ ਫਿਰ ਬਣਾਉਂਦੇ ਹੀ ਨਹੀਂ ਹੈਗੇ, ਚਾਹੇ ਕਿੱਡਾ ਹੀ ਹਾਦਸਾ ਹੋਈ ਜਾਵੇ, ਲੀਪਾ ਪੋਚੀ ਰੱਖਦੇ ਨੇ। ਪਰ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਇੱਥੇ ਖਾਸ ਧਿਆਨ ਦੇਣਾ ਚਾਹੀਦਾ। ਇਹ ਮੇਨ ਹਾਈਵੇ ਹੈ, ਇੱਥੇ ਤਾਂ ਖਾਸ ਧਿਆਨ ਦੇਣਾ ਚਾਹੀਦਾ। ਇਹ ਕਿਹੜਾ ਲਿੰਕ ਰੋਡ ਹੈ ਵੀ ਜਿਹੜਾ ਤੁਸੀਂ ਉਸ ਤੇ ਪੁਲ ਬਣਾਉਣਾ ਹੈ? ਇਹ ਤਾਂ ਮੇਨ ਰੋਡ ਹੈ, ਪਟਿਆਲੇ ਨੂੰ ਜਾਂਦੀ, ਚੰਡੀਗੜ੍ਹ ਨੂੰ ਜਾਂਦੀ, ਪਰ ਇੱਧਰ ਹਿਸਾਰ ਨੂੰ ਜਾਂਦੀ, ਬਠਿੰਡੇ ਨੂੰ ਜਾਂਦੀ। ਇਹ ਮੇਨ ਰੋਡ ਹੈ, ਮੇਨ ਰੋਡ ਦਾ ਇਹ ਹਾਲ ਹੈ ਤਾਂ ਬਾਕੀ ਕੀ ਹਾਲ ਹੋਣਾ?